Haryana 'ਚ ਗੋਪਾਲ ਕਾਂਡਾ ਦੀ ਨਵੀਂ ਬਣੀ Haryana ਲੋਕ ਹਿੱਤ ਪਾਰਟੀ ਵੱਲੋਂ ਅੱਜ Jind 'ਚ ਇੱਕ ਰੈਲੀ ਕੀਤੀ ਜਾ ਰਹੀ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਪਹਿਲੀ ਹਾਈਟੈਕ ਤੇ ਹੁਣ ਤੱਕ ਦੀ ਸਭ ਤੋਂ ਵੱਡੀ ਰੈਲੀ ਸਾਬਿਤ ਹੋਏਗੀ। ਔਰ ਰੈਲੀ ਦੇ ਲਈ ਪੰਡਾਲ ਸਜਾਇਆ ਗਿਆ, ਸਾਹਮਣੇ ਦੋ ਸਟੇਜ ਲਾਏ ਗਏ ਨੇ। ਸਭ ਤੋਂ ਪਹਿਲਾਂ ਸਾਹਮਣੇ ਜੋ ਵੱਡਾ ਸਟੇਜ ਹੈ, ਇਸ ਸਟੇਜ ਤੇ ਗੋਪਾਲ ਕਾਂਡਾ ਤੇ ਪਾਰਟੀ ਦੇ ਜਿਹੜੀ ਪਹਿਲੀ ਕਤਾਰ ਦੇ ਨੇਤਾ ਜੋ ਬੈਠਣਗੇ। ਇਸ ਦੇ ਨਾਲ ਹੀ ਇੱਕ ਛੋਟੀ ਸਟੇਜ ਸਜਾਈ ਗਈ ਹੈ। ਇਸ ਸਟੇਜ ਤੇ ਜੋ ਦੂਸਰੀ ਕਤਾਰ ਦੇ ਜਿਹੜੇ ਲੀਡਰ ਹੋਣਗੇ, ਉਹਨਾਂ ਦੇ ਬੈਠਣ ਦਾ ਪ੍ਰਬੰਧ ਕੀਤਾ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਇਹ ਪੂਰੀ ਦੀ ਪੂਰੀ ਰੈਲੀ ਹਾਈਟੈਕ ਹੈ। ਇਸ ਦੇ ਲਿਹਾਜ਼ ਨਾਲ ਤੁਸੀਂ ਦੇਖ ਸਕਦੇ ਹੋ ਕਿ ਜੋ ਸਟੇਜ ਹੈ, ਮੰਚ ਦੇ ਪਿਛਲੇ ਪਾਸੇ ਪੂਰੀ ਵੱਡੀ ਸਕਰੀਨ ਲਾਈ ਗਈ ਹੈ। ਇਸ ਦੇ ਨਾਲ ਹੀ ਪੂਰੇ ਪੰਡਾਲ ਦੇ ਵਿੱਚ ਕਈ ਸਕਰੀਨਾਂ ਲਾਈਆਂ ਗਈਆਂ ਨੇ ਤਾਂ ਕਿ ਹਰ ਇੱਕ ਜੋ ਜਿੰਨੇ ਲੋਕ ਵੀ ਆਉਣਗੇ ਇੱਥੇ, ਉਹਨਾਂ ਤੱਕ ਗੋਪਾਲ ਕਾਂਡਾ ਦਾ ਜਿਹੜਾ ਸੰਦੇਸ਼ ਪਹੁੰਚ ਸਕੇ। 300 ਏਕੜ ਤੋਂ ਵੱਧ ਜਿਹੜਾ ਏਰੀਏ ਦੇ ਵਿੱਚ ਇਹ ਪੂਰਾ ਪੰਡਾਲ ਸਜਾਇਆ ਗਿਆ ਹੈ। ਇਸ ਪੰਡਾਲ ਦੇ ਵਿੱਚ 50,000 ਤੋਂ ਵੱਧ ਕੁਰਸੀਆਂ ਦਾ ਇੰਤਜ਼ਾਮ ਕੀਤਾ ਗਿਆ ਹੈ ਤੇ ਨਾਲ ਹੀ ਕਿਉਂਕਿ ਗਰਮੀ ਦਾ ਮੌਸਮ ਹੈ, ਜਿਹੜੇ ਲੋਕ ਰੈਲੀ ਸ਼ਾਮਲ ਹੋਣਗੇ ਉਹਨਾਂ ਨੂੰ ਗਰਮੀ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਪੂਰੇ ਪੰਡਾਲ ਦੇ ਵਿੱਚ ਕਈ ਜਿਹੜੇ ਕੂਲਰਾਂ ਦੀ ਵਿਵਸਥਾ ਕੀਤੀ ਗਈ ਹੈ। ਹਰ ਜਗ੍ਹਾ ਤੇ ਵੱਡੇ ਵੱਡੇ ਕੂਲਰਾਂ ਦਾ ਜਿਹੜਾ ਪ੍ਰਬੰਧ ਕੀਤਾ ਗਿਆ। ਸਿਕਿਉਰਿਟੀ ਦੇ ਮੱਦੇਨਜ਼ਰ ਜਿਹੜੀ ਹੈ ਸਿਕਿਉਰਿਟੀ ਦਾ ਪ੍ਰਬੰਧ ਹੈ, ਉਹ ਇੱਕ ਪ੍ਰਾਈਵੇਟ ਕੰਪਨੀ ਨੂੰ ਦਿੱਤਾ ਗਿਆ ਹੈ ਔਰ ਸਿਕਿਉਰਿਟੀ ਦੇ ਲਈ 1000 ਤੋਂ ਵੱਧ ਪ੍ਰਾਈਵੇਟ ਸੁਰੱਖਿਆ ਕਰਮੀ ਜਿਹੜੇ ਤਾਇਨਾਤ ਕੀਤੇ ਗਏ ਨੇ ਇਸ ਪੂਰੇ ਪੰਡਾਲ ਦੇ ਵਿੱਚ। ਇਸ ਦੇ ਨਾਲ ਹੀ ਡਰੋਨ ਕੈਮਰਾ ਵੀ ਜਿਹੜੇ ਤਾਇਨਾਤ ਲਾਏ ਗਏ ਨੇ ਤਾਂ ਕਿ ਰੈਲੀ ਦੇ ਉੱਪਰ ਪੂਰੀ ਤਰ੍ਹਾਂ ਨਜ਼ਰ ਰੱਖੀ ਜਾ ਸਕੇ ਔਰ ਕਿਸੇ ਕਿਸਮ ਦੀ ਸੁਰੱਖਿਆ 'ਚ ਜਿਹੜੀ ਹੈ ਚੁੱਕ ਨਾ ਹੋ ਸਕੇ। ਦਾਅਵਾ ਕੀਤਾ ਜਾ ਰਿਹਾ ਹੈ ਕਿ 2 ਲੱਖ ਤੋਂ ਵੱਧ ਲੋਕ ਇਸ ਰੈਲੀ ਦੇ ਵਿੱਚ ਪਹੁੰਚ ਸਕਦੇ ਨੇ। ਇੱਕ ਤਰ੍ਹਾਂ ਨਾਲ ਗੋਪਾਲ ਕਾਂਡਾ ਦਾ ਇਹ ਸ਼ਕਤੀ ਪ੍ਰਦਰਸ਼ਨ ਕਿਹਾ ਜਾ ਸਕਦਾ ਹੈ। ਪਰ ਕੀ ਗੋਪਾਲ ਕਾਂਡਾ ਇਸ ਸ਼ਕਤੀ ਪ੍ਰਦਰਸ਼ਨ ਦੇ ਜ਼ਰੀਏ ਜਿੱਤ ਦਾ ਤਾਜ ਪਹਿਨ ਸਕਣਗੇ? ਨਪਿੰਦਰ ਸਿੰਘ ਬਰਾੜ, ABP ਸਾਂਝਾ, Jind.